ਕੀ ਇੱਕ ਦੂਜੇ ਦੇ
ਮਾੜਾ ਜਿਹਾ ਗਰੁੱਪ ਕਰ ਲਓ ਭਾਜੀ।
ਪਾਓ ਜੀ, ਪਾਓ ਮੁੰਡਿਆਂ ਦੇ, ਪਾਓ ਪਾਓ।
ਆ ਜਾਓ, ਆ ਜਾਓ ਯਾਰ ਸਾਰੇ।
ਪਾਓ ਪਾਓ।
ਭਾਰਤ ਮਾਤਾ ਕੀ ਜੈ।
ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਮਾਤਾ ਕੀ ਜੈ। ਸਤਿਕਾਰਯੋਗ ਸਾਥੀਓ, ਅੱਜ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਸੈਂਕੜਿਆਂ ਦੀ ਤਾਦਾਦ ਦੇ ਵਿੱਚ ਨੌਜਵਾਨਾਂ ਨੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਦੇਸ਼ ਪ੍ਰਤੀ ਨੀਤੀਆਂ ਨੂੰ ਦੇਖਦੇ ਹੋਇਆਂ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਔਰ ਅੱਜ ਸਾਡੇ ਨੌਜਵਾਨ ਇਹ ਕਹਿ ਰਹੇ ਨੇ ਕਿ ਜੇਕਰ ਭਾਰਤ ਦੇਸ਼ ਨੂੰ ਕੋਈ ਬੁਲੰਦੀਆਂ ਤੇ ਲਿਜਾ ਸਕਦਾ ਹੈ, ਤਾਂ ਉਹ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ। ਨੌਜਵਾਨਾਂ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਅਯੋਧਿਆ ਵਿਖੇ ਜੋ ਉਹਨਾਂ ਨੇ ਰਾਮ ਮੰਦਿਰ ਬਣਾਇਆ, ਉਹਦੇ ਲਈ ਸਲਾਮ ਕਰਦਿਆਂ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਲਈ ਕਤਰਾ ਕਤਰਾ ਬਹਾ ਦਾਂਗੇ। ਕਰਜ਼ ਅਦਾ ਕਰਨ ਦੇ ਲਈ ਇੱਕ ਜੂਨ ਨੂੰ ਕਮਲ ਦਾ ਨਿਸ਼ਾਨ ਦਾ ਜਿਹੜਾ ਬਟਨ ਹੈ, ਉਹ ਦਬਾ ਕੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਰਾਮ ਮੰਦਿਰ ਬਣਿਆ ਹੈ, ਉਸ ਦਾ ਤਿਲ ਫੁੱਲ ਕਰਜ਼ ਅਦਾ ਕਰਨਗੇ ਤੇ ਪੂਰੀ ਜ਼ਿੰਦਗੀ ਆਪਣੇ ਬੱਚਿਆਂ ਨੂੰ ਵੀ ਦੱਸਣਗੇ ਕਿ ਜੋ ਦੇਸ਼ ਲਈ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕੀਤਾ, ਉਸ ਨੂੰ ਇਤਿਹਾਸ ਯਾਦ ਰੱਖੇਗਾ। ਔਰ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਸਟੇਟ ਦੀਆਂ ਗਵਰਨਮੈਂਟ, ਆਮ ਆਦਮੀ ਪਾਰਟੀ ਝੂਠ ਦੇ ਵਿੱਚ ਉਹ ਝੂਠ ਬੋਲ ਕੇ ਸੱਤਾ ਦੇ ਵਿੱਚ ਆਈ ਔਰ ਉਹਨਾਂ ਨੂੰ ਇਹੋ ਜਿਹਾ ਮੂੰਹ ਭਾਨੇ ਸਿੱਟਾਂਗੇ ਕਿ ਇਤਿਹਾਸ ਦੇ ਕਿਸੇ ਪੰਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਨਹੀਂ ਯਾਦ ਰਹੇਗਾ ਕਿ ਆਮ ਆਦਮੀ ਪਾਰਟੀ ਦੀ ਕੋਈ ਇੱਥੇ ਸਰਕਾਰ ਰਹਿੰਦੀ ਸੀ। ਜਿੰਨੇ ਵੀ ਅੱਜ ਇੱਥੇ ਨੌਜਵਾਨ ਪਹੁੰਚੇ ਨੇ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਸਰ।